ਤੇ ਔਰ ਸੰਘਰਸ਼ ਦੀ ਗੱਲ ਕਰੀਏ ਤਾਂ Arora classes ਨੂੰ ਜਦੋਂ ਵੀ ਅਸੀਂ ਆਵਾਜ਼ ਮਾਰਦੇ, ਸਰ ਵੀ ਕੰਮ ਅੜਨ ਲੱਗਿਆ, ਥੋੜ੍ਹਾ ਜਿਹਾ ਹੁਣ ਤਾਂ ਸਾਥ ਦੇ ਦਿਓ। ਇਹਨਾਂ ਨੇ 1 ਮਿੰਟ ਮਾਰਨਾ, ਕਹਿੰਦੇ ਦੱਸੋ ਕੀ ਪਾਉਣਾ, ਅਸੀਂ 1 ਮਿੰਟ ਵਿੱਚ ਵੀਡੀਓ ਸਾਡੀ ਪਾ ਦਿੰਦੇ ਸੀ। ਤੇ ਸਰਕਾਰ ਉਦੋਂ ਦੀ ਉਦੋਂ ਨਵਾਂ ਨੋਟੀਫਿਕੇਸ਼ਨ ਜਾਰੀ ਕਰਦੇ, ਹਾਂ ਜੀ ਅਸੀਂ ਕਰਦੇ ਹੈਗੇ ਹਾਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ Arora classes, ਸਾਡਾ ਇੰਨਾ ਕਰਜ਼ਦਾਰ ਸਾਰੀ ਜ਼ਿੰਦਗੀ ਰਵਾਂਗੇ ਤੁਹਾਡੇ ਜੀ, ਕਦੇ ਵੀ ਤੁਹਾਡਾ ਅਸੀਂ ਅਹਿਸਾਨ ਨਹੀਂ ਲਾਹ ਸਕਦੇ ਕਦੇ ਜ਼ਿੰਦਗੀ ਭਰ ਵੀ।
ਜਦੋਂ ਕੋਈ ਇਹੋ ਜਿਹਾ ਇੰਨਾ ਮਹਾਨ ਕੰਮ ਕਰਦਾ ਹੈ ਤਾਂ ਉਹਦੇ ਲਈ ਐਪਰੀਸ਼ੀਏਟ ਕਰਨਾ ਤਾਂ ਬਣਦਾ ਹੈ ਮੇਰਾ ਵੀਰ। ਪੋਸਟਾਂ ਮਿਲੀਆਂ ਨੇ, ਇਹਨਾਂ ਦੀ ਬਦੌਲਤ ਅੱਜ ਆਪਣੀ ਸਿਲੈਕਸ਼ਨ ਹੋਈ ਹੈ, ਤਾਂ ਐਪਰੀਸ਼ੀਏਟ ਤਾਂ ਕਰਨਾ ਬਣਦਾ ਸੀ। ਮੈਂ ਖਾਸ ਕਰਕੇ ਇਹਨਾਂ ਨੂੰ ਕਿਹਾ ਸੀ ਵੀ ਵੀਰ ਸਾਨੂੰ ਜਿਹੜਾ ਹੈ ਜ਼ਰੂਰ ਇੱਥੇ ਦਰਸ਼ਨ ਦਿਓ ਤੇ ਅਸੀਂ ਤੁਹਾਡਾ ਸਨਮਾਨਿਤ ਕਰਨਾ ਚਾਹੁੰਦੇ ਹਾਂ। ਅਸੀਂ ਬੜੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਸ ALM union ਦਾ ਵੀ ਸਾਡੇ ਇਸ ਸਮਾਜ ਦੇ ਵਿੱਚ ਤੁਸੀਂ ਪਹੁੰਚੇ।
ਆਈ ਸੱਜਰੀ ਦੀ ਪੁਸ਼ ਕਰੋਂ ਜਿੱਤ ਕੇ, ਆ ਜਾ ਨੇੜਿਓਂ ਦਿਖਾਵਾਂ ਬੰਨ ਜੋੜਦੀ। ਉਹ ਮੇਲੇ ਮੁੱਕੀ ਤੇ ਮਾਘੀ ਹੁੰਦੀ ਮਾਘ ਚ ਕੁੜੇ। ਸ਼ੌਕ ਘੋੜੀਆਂ ਦਾ ਪਹਿਲ ਦੇ ਆਧਾਰ ਤੇ, ਤੇ ਬਾਕੀ ਗੱਲਾਂ ਬਾਅਦ ਚ ਕੁੜੇ। ਸੂਟਾਂ ਤੇਰਿਆਂ ਚੋਂ ਸਰਦਾਰੀ ਬੋਲਦੀ, ਜੁੱਤੀ।